ਚਲੋ ਫੋਨ ਲਾ ਕੇ ਪੁੱਛ। ਹੈਲੋ, ਕਿੱਥੇ ਆ? ਅੱਛਾ, ਖੇਤ ਆ? ਹੁਣ ਤਾਂ ਸਿਖਰ ਦੁਪਹਿਰਾ ਹੋ ਰਿਹਾ। ਚੱਲ ਠੀਕ ਆ, ਮੈਂ ਆਉਣੀ। ਠੀਕ ਆ, ਆ ਗਈ। ਲੈ, ਇਹ ਵੀ ਮੈਨੂੰ ਦੁਪਹਿਰੇ ਚ ਬੁਲਾ ਰਿਹਾ। ਧੁੱਪ ਪੈ ਰਹੀ ਆ ਤੇ ਹੁਣ ਕੀ ਕਰਾਂ? ਚੱਲ ਠੀਕ ਆ, ਜਾਨੀ ਆ। ਧੁੱਪ ਵੀ ਬਾਹਲੀ ਆ।
ਆ ਕਿੱਧਰ ਆਉਂਦੀ ਐ, ਨਾਲੇ ਮੈਨੂੰ ਫੋਨ ਕਰੀ ਜਾਂਦੀ ਐ। ਓਏ ਆ ਜਾ, ਕਿੱਧਰ ਜਾਂਦੀ ਐ? ਸਾਰਾ ਉੱਥੇ ਅੱਖਾਂ ਪੱਕ ਗਈਆਂ ਖੇਤ ਖੜੇ ਦੀਆਂ।
ਤੇ ਮੈਂ ਤਾਂ ਮੇਰੀ ਭੈਣ ਕੋਲੇ ਜਾਂਦੀ ਆ, ਬਿਮਾਰ ਹੋ ਰਹੀ ਆ।
ਓਏ ਮੈਨੂੰ ਕਿਉਂ ਲਾਰੇ ਲਾਏ ਸੀ?
ਤੈਨੂੰ ਲਾਰਾ ਨਹੀਂ ਲਾਇਆ ਤੇ ਮੈਂ ਤੈਨੂੰ ਆਉਣਾ ਸੀ ਤੇਰੇ ਲਵੇ ਖੇਤ।
ਓਏ
ਹੁਣ ਮੇਰੀ ਭੈਣ ਦਾ ਫੋਨ ਆ ਗਿਆ, ਬਾਹਲੀ ਬਿਮਾਰ ਹੋ ਰਹੀ, ਉੱਥੇ ਜਾ ਰਹੀ ਆ।
ਓਏ ਭੈਣ ਤਾਂ ਜ਼ਰੂਰੀ ਹੋਗੀ।
ਤੇ ਭੈਣ ਵੀ ਜ਼ਰੂਰੀ ਆ, ਤੂੰ ਵੀ ਜ਼ਰੂਰੀ ਆ।
ਓਏ ਸੌਰੀਏ, ਮੈਂ ਤਾਂ ਖੇਤ ਉੱਥੇ ਸੁੱਕ ਗਿਆ ਬੈਠਾ, ਹਾਰ ਕੇ ਮੋਟਰ ਸੁੰਨੀ ਛੱਡ ਕੇ ਆਇਆ।
ਤੂੰ ਇੱਧਰ ਕਿੱਧਰੋਂ ਆਇਆ?
ਓਏ ਮੈਂ ਤਾਂ ਇੱਧਰ ਕੰਮ ਗਿਆ ਸੀ, ਕੋਈ ਗੋਲੀ ਛਿੱਕਾ ਲੈਣ ਗਿਆ ਸੀ ਮੈਂ ਕਿਹਾ।
ਤੂੰ ਤਾਂ ਗੋਲੀਆਂ ਖਾਂਦਾ ਰਿਹਾ।
ਮਹਾ ਕੰਮ ਬਣੂਗਾ ਤਾਂ ਗਿਆ ਸੀ। ਹੈਂ?
ਉਧਰੋਂ ਫੋਨ ਆ ਗਿਆ, ਹੁਣ ਮੈਂ ਕੀ ਕਰਾਂ? ਮੈਂ ਵੀ ਉੱਧਰ ਜਾਣਾ।
ਓਏ ਹੁਣ ਤੇਰਾ ਤਾਂ ਫੋਨ ਆ ਗਿਆ, ਮੇਰੀ ਤਾਂ ਜਾਨ ਸੁੱਕਣੇ ਪਈ ਐ। ਇੰਨਾ ਮਾਲ ਪੱਤਾ ਖਾਂਦਾ ਕੈਲੇ ਦਾ, ਸਾਰਾ ਖੇਚ ਪਾਤਾ, ਭੈਣ ਜ਼ਰੂਰੀ ਹੋ ਗਈ ਤੈਨੂੰ।
ਤੂੰ ਵੀ ਜ਼ਰੂਰੀ ਆ ਮੰਨਿਆ, ਮੈਂ ਤੈਨੂੰ ਫੋਨ ਲਾਇਆ ਸੀ, ਅਚਾਨਕ ਫੋਨ ਆ ਗਿਆ ਘਰੋਂ, ਹੁਣ ਮੈਂ ਕੀ ਕਰਾਂ?
ਓਏ ਕਿਹੜਾ ਜ਼ਰੂਰ?
ਕਹਿੰਦੀ ਛੇਤੀ ਆ ਜਾ।
ਓਏ ਕਿਹੜਾ ਜ਼ਰੂਰੀ ਸਮਝਦੀ ਐ ਤੂੰ? ਲਾਰੇ ਜੇ ਬਾਹਲੇ ਲਾਉਣੀ ਐ, ਜਦੋਂ ਤੈਨੂੰ ਲੋੜ ਹੁੰਦੀ ਐ ਉਦੋਂ ਯਾਦ ਕਰਦੀ ਐ ਕੈਲੇ ਨੂੰ।
ਉਹ ਤੂੰ ਕਿਹੜਾ ਮੈਨੂੰ ਘੱਟ ਉਹ ਕਰਦਾ, ਤੂੰ ਵੀ ਤਾਂ ਲਾਰੇ ਲਾਉਣਾ।
ਓਏ ਮੈਂ ਤੈਨੂੰ ਕਿੱਦੇ ਲਾਰੇ ਲਾਏ ਐ?
ਤੈਨੂੰ ਮੈਂ ਕੱਲ੍ਹ ਪਰਸੋਂ ਬੁਲਾਇਆ ਤੇ ਵੀ ਘਰੇ ਆ ਜੀ, ਤੂੰ ਕਿਹੜਾ ਆਇਆਗਾ?
ਓਏ ਓਏ ਮੈਂ ਤਾਂ ਆਉ, ਮੈਨੂੰ ਵੀ ਕੰਮ ਹੋ ਗਿਆ ਸਾਲਾ, ਉਹ ਯਾਰ ਦੋਸਤ ਲੈ ਗਿਆ।
ਅੱਛਾ, ਤੈਨੂੰ ਵੀ ਕੰਮ ਹੋ ਗਿਆ ਫਿਰ, ਤੈਨੂੰ ਵੀ ਜ਼ਰੂਰੀ ਸੀ ਕੰਮ, ਮੈਂ ਥੋੜੂ ਜ਼ਰੂਰੀ ਸੀ।
ਓਏ ਮੇਰੀ ਗੱਲ ਸੁਣ, ਹੁਣ ਭੈਣ ਕੋਲੇ ਜ਼ਰੂਰੀ ਐ।
ਹਾਂ, ਉਹਦੇ ਕੋਲ ਵੀ ਜ਼ਰੂਰੀ ਆ।
ਓਏ ਕੱਲ ਨੂੰ ਨਾ ਲਾਰੇ ਜੇ ਲਾਈ ਜਾਈ, ਠੀਕ ਐ?
ਠੀਕ ਆ, ਕੋਈ ਨਾ, ਮੈਂ ਜਾਣੀ, ਤੂੰ ਚੱਲ।
ਚੱਲ ਠੀਕ ਐ, ਵਗ ਜਾ ਹੁਣ ਜਿੱਧਰ ਜਾਣਾ ਹੈ।
ਠੀਕ ਆ।
ਕੰਜਰ ਦਿਆ ਭੈਣ ਕੋਲੇ ਜਾਂਦੀ ਐ। ਉਹ ਕਹਿ ਲਿਆ ਕੰਜਰ ਦਿਆ, ਲਾਈਟ ਵੀ ਆ ਗਈ, ਮੋਟਰ ਚੱਲ ਪਈ ਹੂੰ ਆਪੇ। ਓਏ ਮੇਰੀ ਗੱਲ ਸੁਣ, ਉਹਦੇ ਤਾਂ ਉਹਨੇ ਲਾਰਾ ਲਾਤਾ, ਅੱਜ ਫੋਨ ਲਾਉਣੇ ਉਹਨੂੰ ਵੀ ਅੱਜ ਕੰਮ ਬਣਾ ਦੇ। ਸਹੁਰੀ ਕਿਤੇ ਉਹਦੇ ਦਾ ਭੈਣ ਜ਼ਰੂਰੀ ਸਮਝ ਗਈ, ਸਾਰਾ ਨਸ਼ਾ ਪੱਤਾ ਖਾਧਾ ਕੰਜਰ ਦਾ, ਬੇਕਾਰ ਗਿਆ। ਚੱਲ ਕਰਦਾ ਗੱਲ, ਨਾਲੇ ਗੰਢੇ ਗੁੰਡੇ ਲੈ ਜੂਗੀ। ਲਾਉਣਾ ਫੋਨ।
ਹੈਲੋ।
ਹੈਲੋ।
ਓਏ ਕਿੱਥੇ ਐ?
ਘਰੇ ਆ।
ਘਰੇ ਐ?
ਹਾਂ, ਘਰੇ ਆ।
ਅੱਛਾ, ਅੱਜ ਤਾਂ ਨਹੀਂ ਕਿਤੇ ਜਾਣਾ?
ਨਹੀਂ, ਅੱਜ ਤਾਂ ਘਰੇ ਆ।
ਅੱਛਾ, ਫਿਰ ਐਂ ਕਰ।
ਹਾਂ।
ਖੇਤ ਆ ਜੀ।
ਤੇ ਹੁਣ ਸਿਖਰ ਦੁਪਹਿਰੇ?
ਓਏ ਸਿਖਰ ਦੁਪਹਿਰੇ ਕੀ ਐ, ਮੋਟਰ।
ਤੇ ਤੜਕੇ ਦਾ ਕਿੱਥੇ ਮਰਿਆ ਹੈ ਤੇ ਤੜਕੇ ਦਾ ਨਾ ਫੋਨ ਲਾਇਆ।
ਓਏ ਮੈਂ ਮੋਟਰ ਆਈ ਹੋਈ ਐ, ਸਬਜੀ ਸੂਜੀ ਰਮਾਈ ਜਾਨਾ।
ਮੋਟਰ ਆਈ ਹੋਈ ਐ। ਧੁੱਪ ਪੈ ਰਹੀ ਆ ਹੁਣ ਤਾਂ, ਹੁਣ ਨੀ ਮੈਥੋਂ ਆਇਆ ਜਾਣਾ।
ਓਏ ਐ ਨਾ ਕਰ, ਮਿੱਠੀ ਬਣ ਕੇ ਆ ਜਾ, ਮੇਰਾ ਤਾਂ ਮਨ ਨਹੀਂ ਲੱਗਦਾ।
ਆਹੀ ਭੋਲੀਆਂ ਜਿਹੀਆਂ ਗੱਲਾਂ ਕਰਕੇ ਨਾ ਵੜਿਆ ਲੈਣਾ ਹੁੰਨਾ ਗਾ।
ਓਏ ਭੋਲੀਆਂ ਕਾਹਨੂੰ ਕਰਦਾ, ਕੈਲਿਆਂ ਦਾ ਤਾਂ ਉਹਦੇ ਦਾ ਡਿੱਕੀ ਜਾਂਦਾ। ਭੈਣ ਕੋਲੇ ਜਾ ਕੇ ਬਹਿ ਗਈ, ਕੈਲੇ ਦਾ ਤੁਹਾਨੂੰ ਫਿਕਰ ਥੋੜੀ ਹੋਇਆ।
ਤੇ ਭੈਣ ਬਾਈ ਬਿਮਾਰ ਹੋ ਰਹੀ ਸੀ, ਮੈਂ ਤਾਂ ਕੱਲ ਹੀ ਆਈ ਆ।
ਓਏ ਮੈਂ ਵੀ ਬਿਮਾਰ ਹੀ ਹੋਇਆ ਪਿਆ ਤੇਰੇ ਬਿਨਾਂ।
ਤੂੰ ਤਾਂ ਰੋਜ਼ ਹੀ ਬਿਮਾਰ ਰਹਿਣਾ ਗਾ, ਤੇਰੇ ਦੱਸ ਕੀ ਹੋਇਆ?
ਚੱਲ ਤੂੰ ਆ ਜਾ, ਨਾਲ ਤਾਂ ਗੰਢੇ ਗੁੰਡੇ ਲੈ ਜੀ। ਖੇਤ ਆ ਨੀ, ਖੇਤ ਆ ਜਾ।
ਚੱਲ ਠੀਕ ਆ, ਹੁਣ ਖੇਤ ਹੀ ਆ। ਠੀਕ ਆ, ਚੱਲ ਆ ਰਹੀ ਆ।
ਲੈ ਕੈਲਿਆ ਕੰਮ ਬਣ ਗਿਆ, ਆਉਂਦੀ ਐ। ਉਹ ਤਾਂ ਪੈਰ ਜੁੱਤੀ ਨਹੀਂ ਪਾਉਂਦੀ। ਓਏ ਦਿਲ ਦੀ ਨਹੀਂ ਮਾੜੀ ਕਹਿ ਲਿਆ, ਪਿਆਰ ਤਾਂ ਸੱਚੇ ਹੀ ਕਰਦੀ ਐ ਆਪਾਂ ਨੂੰ। ਆਉਂਦੀ ਹੋਊਗੀ। ਆ ਆਉਂਦੀ ਆ, ਬਾਹਲੀ ਵੱਡੀ ਐ ਉਮਰ।
ਆ ਬੈਠਾ ਗਾ। ਬਾਹਲੀ ਵੱਡੀ ਉਮਰ। ਇੱਥੇ ਬੈਠਾ।
ਓਏ ਆ ਜਾ, ਬਹਿ ਜਾ।
ਮਸਾਂ ਆਈ ਆ ਵੀ ਧੁੱਪ ਚ ਤੁਰ ਕੇ। ਤੂੰ ਤਾਂ ਧੁੱਪੇ ਧੁੱਪੇ ਤਾਂ ਪੈਰਾ ਬੁਲਾ ਲੈਣਾ ਗਾ।
ਓਏ ਧੁੱਪੇ ਨੂੰ ਮੈਨੂੰ ਦੱਸਦਾ ਦੀ ਛਤਰੀ ਤਾਲਦਾ ਦਾ।
ਭਾਂਡੇ ਤਾਂ ਨਾ।
ਮੂੰਹ ਕਾਹਤੋਂ ਬਣਾ ਕੇ ਬੈਠੀ ਐ, ਇੱਥੇ ਕੋਲੇ ਹੋ ਜਾ।
ਤੂੰ ਦੱਸ ਵੀ।
ਮੈਂ ਕਹਿਣਾ ਤੇਰੇ ਮੁਰਕੀਆਂ ਵੜਦਾ।
ਮੁਰਕੀ ਵੱਢਣਾ ਹੀ ਕੰਮ। ਤੈਨੂੰ ਤੂੰ ਇੰਨੇ ਦਿਨ ਹੋ ਗਏ ਮੈਨੂੰ ਫੋਨ ਵੀ ਨਹੀਂ ਲਾਇਆ ਵੀ ਕਿਵੇਂ ਕਿਵੇਂ ਨਾ।
ਓਏ ਮੇਰਾ ਤਾਂ ਮਨ ਨਹੀਂ ਲੱਗਿਆ। ਓਏ ਮੈਂ ਸੌਂ
ਅੱਜ ਤੈਨੂੰ ਲੋੜ ਸੀਗੀ, ਅੱਜ ਫੋਨ ਲਾ ਲਿਆ।
ਓਏ ਲੋੜ ਪਿੱਛੇ ਨੀ, ਮੈਂ ਤੈਨੂੰ ਐ ਕਹਿਣਾ, ਤੇਰੀ ਭੈਣ ਨੂੰ ਕੀ ਹੋ ਗਿਆ ਸੀ?
ਉਹ ਤਾਂ ਬਿਮਾਰ ਹੋ ਰਹੀ ਤੇ ਉਹਨੂੰ ਤਾਂ ਬੁਖਾਰ ਚੜਦਾ ਸੀ, ਕਈ ਦਿਨ ਹੋ ਗਏ।
ਅੱਛਾ, ਉਹਦੇ ਘਰ ਵਾਲਾ ਕੀ ਕਰਦਾ ਸੀ?
ਹੋਰ। ਉਹਦੇ ਘਰ ਵਾਲੇ ਨੇ ਕੀ ਕਰਨਾ, ਉਹ ਤਾਂ ਵਿਹਲਾ ਹੀ ਰਹਿੰਦਾ ਗਾ ਸਾਰਾ ਦਿਨ।
ਅੱਛਾ,
ਉਹਨੇ ਕੀ ਕਰਨਾ ਗਾ।
ਤੇਰਾ ਮਨ ਲੱਗ ਗਿਆ ਸੀ ਕਿ ਲੱਗੀ ਨੀ?
ਵੇ ਮਨ ਕਿੱਥੇ ਲੱਗਿਆ, ਮਸਾਂ 2 ਦਿਨ ਲਾ ਕੇ ਆਈ ਆਂਗੀ।
ਅੱਛਾ, ਓਏ ਮੇਰਾ ਵੀ ਨੀ ਲੱਗਿਆ ਸਾਲਾ, ਉਹਦੇ ਸਾਰਾ ਦਿਨ ਇੱਥੇ ਖੇਤ ਫਿਰਦਾ ਰਿਹਾ, ਜਦੋਂ ਉੱਥੇ ਰਾਹ 'ਚ ਮਿਲੀ।
ਹੋਰ।
ਓਏ ਮੇਰੇ ਤਾਂ ਸਾਰੇ ਬਲੱਡ ਘਟ ਗਿਆ, 2 ਦਿਨ ਤਾਂ ਬਿਮਾਰ ਰਿਹਾ।
ਤੇ ਤੇਰਾ ਵੀ ਬਲੱਡ ਘਟਦਾ ਵੇ।
ਓਏ ਹੋਰ ਹੁਣ ਕੈਲਾ ਕੀ ਕੰਜਰ ਦਾ ਖੁਰਾਕਾਂ ਬਾਹਲੀਆਂ ਖਾਈਦੀਆਂ।
ਘੱਟ ਮਰ ਲਿਆ ਕਰ, ਇੰਨੇ ਨਾਲ ਖੰਨਾ ਰਹਿਣਾ ਗਾ, ਮਰ ਜਾਏਗਾ ਕਦੇ ਤੂੰ ਆਈ।
ਓਏ ਤੇਰੇ ਹੁੰਦੇ ਮੈਂ ਕਿਵੇਂ ਮਰ ਜੂੰ, ਜਦੋਂ ਤੂੰ ਮੇਰੇ ਨਾਲ ਜਿਉਣੀ ਐ। ਜਿਉਣ।
ਇੰਨੇ ਨਾਲ ਅੱਗ ਸਵਾਹ ਖਾਏਗਾ, ਮਰੇਂਗਾ ਹੀ।
ਓਏ ਨਹੀਂ ਮਰਦਾ, ਜੇ ਤੇਰੀਆਂ ਦਵਾਵਾਂ ਮੇਰੇ ਨਾਲ ਆ ਗਈਆਂ, ਕੈਲੇ ਨੂੰ ਚਿੜੀ ਨਹੀਂ ਫਰਕਦੀ।
ਚੰਗਾ ਵੀ ਕੋਈ ਸਬਜ਼ੀ ਸੁਬਜੀ ਹੈਗੀ ਕਿਤੇ?
ਓਏ ਸਬਜ਼ੀ ਤੇਰੀ ਜਾਨ ਨੂੰ ਲੱਡੂਆਂ ਦਾ ਤੋੜਾ ਐ, ਗੰਢੇ ਐਡੇ ਐਡੇ ਐ ਗੋਲ ਗੋਲ।
ਗੰਢੇ ਤਾਂ ਏਡੇ ਏਡੇ ਕਿੰਨੇ ਨੇ, ਏਡੇ ਕਿੱਥੇ ਹੁੰਦੇ ਨੇ?
ਓਏ ਮੈਂ ਤਾਂ ਰੇਹ ਬਾਹਲੀ ਪਾਉਂਦਾ ਰਿਹਾ, ਤੈਨੂੰ ਪਤਾ ਤਾਂ ਹੈਗਾ ਕੈਲਾ ਸਿੱਟੀ ਰੱਖਦਾ, ਸਿੱਟੀ ਰੱਖਦਾ।
ਚੱਲ ਤਾਂ ਠੀਕ ਹੈ, ਚੱਲ ਫਿਰ ਗੰਢੇ ਦੇ ਦੇ।
ਟਮਾਟਰ ਲੈ ਜੀ।
ਮੈਡਮ ਦੇ ਨਾਲ ਸਬਜ਼ੀ ਦੇਖੀ ਆਏ ਚੱਲ ਦੇਖੀ ਤੋੜ ਕੇ।
ਟਮਾਟਰ ਵਰਗੀ ਹੋਈ ਪਈ ਐ ਕੰਜਰ ਦੀ, ਬਾਹਲੀਆਂ ਕਰੀਮਾਂ ਕਰੂਮਾਂ ਲਾਉਂਦੀ ਰਹੀ ਐ।
ਚੰਗਾ ਧੁੱਪਾਂ ਦਾ ਵੇ ਮਰਨੇ, ਧੁੱਪ ਚ ਆਈਆਂਗੀ।
ਓਏ ਤੂੰ,
ਧੁੱਪ ਤਾਂ ਦੇਖ ਲੈ ਕਿੰਨੀ ਆ, ਤੂੰ ਤਾਂ ਧੁੱਪੇ ਚ ਬੁਲਾ ਕੇ ਬਹਿ ਜਾਣਾ ਗਾ।
ਓਏ ਮੇਰੀ ਗੱਲ ਸੁਣ, ਮੋਟਰ ਤੇ ਆਪਾਂ ਨਹਾ ਨਾ ਲਈਏ ਦੋਨੇ।
ਵੇ ਕੋਈ ਆ ਜਾਊਗਾ ਇਹ ਜਿਹਾ ਨਵਾਏਗਾ ਮੋਟਰ ਤੇ।
ਇੱਕ ਤਾਂ ਕੰਜਰ ਦਾ ਕੋਠਾ ਕੋਠਾ ਪਾਈਏ ਹਨਾ ਖੇਤ।
ਕਾਹਨੂੰ ਕੀ ਲੋੜ ਆ ਤੈਨੂੰ ਕੋਠੇ ਪਾਉਣ ਦੀ?
ਉਹ ਇੱਕ ਤਾਂ ਪੈਸਿਆਂ ਦੀ ਕਮੀ ਐ ਕੰਜਰ ਦੀ, 10,000 ਦੇ ਦੇ।
ਤੇ ਤੂੰ ਸੜਾ ਬੁੱਚਾ, ਤੇਰੇ ਕੀ ਰੰਨ ਨਾ ਕੰਨ ਤੇ ਤੂੰ ਪੈਸਾ ਹੈ ਨਹੀਂ ਤੇਰੇ ਕੋਲੇ?
ਓਏ ਮੇਰੀ ਗੱਲ ਸੁਣ, ਤੂੰ ਸਮਝਦੀ ਨੀ। ਉਹ ਰਿਸ਼ਤੇਦਾਰਾਂ ਨੇ ਚੂਨਾ ਲਾਤਾ ਕੰਜਰ ਦਿਆਂ ਨੇ ਲੱਖ
ਆਹੋ, ਰਿਸ਼ਤੇਦਾਰਾਂ ਨੂੰ ਤਾਂ ਦੇ ਤੇ, ਜਦ ਮੈਂ ਮੰਗੇ ਤੀ ਉਦੋਂ ਤੂੰ ਮੇਰੇ ਬਾਰੇ ਜਵਾਬ ਦੇ ਗਿਆ ਤੀ।
ਓਏ ਤੈਨੂੰ ਹੁਣ ਕਿਹੜਾ ਜਵਾਬ ਦੇਊਂਗਾ, ਖੈਰ ਸੁੱਖਣਾ ਆਪਣੇ ਕਣਕ ਬਥੇਰੀ ਹੋਊਗੀ।
ਵੇ ਤੂੰ ਮੈਥੋਂ ਮੂੰਹ ਮੋੜ ਲੈਣਾ, ਮੇਰਾ ਫਿਰ ਦਿਲ ਨਹੀਂ ਹੈਗਾ, ਪਰ ਮੈਂ ਤੇਥੋਂ ਮੂੰਹ ਨਹੀਂ ਮੋੜ ਸਕਦੀ।
ਓਏ ਮੈਂ ਤਾਂ ਇੱਥੋਂ ਕਿੱਦੇ ਮੂੰਹ ਮੋੜਿਆ, ਕਿੱਦੇ ਤੇਰੇ ਕੰਮ ਨਹੀਂ ਆਇਆ, ਜਾਂ ਦੱਸ।
ਵੇ ਤੇਥੋਂ ਤੇ 5000 ਰੁਪਏ ਮੰਗੇ ਸੀ, ਮੈਂ ਕਿਹਾ ਮੈਂ ਸੂਟ ਲੈ ਕੇ ਆਉਣਾ, ਮੈਨੂੰ 5000 ਰੁਪਏ ਦੇ ਦੇ। ਰਿਸ਼ਤੇਦਾਰਾਂ ਨੂੰ ਤਾਂ ਦੇ ਤੇ ਤੂੰ ਕੱਢ ਕੇ, ਮੈਨੂੰ ਇੱਕ ਵੱਜੀ ਨੀ ਦਿੱਤੀ, ਮੇਰੇ ਬਾਰੇ ਜਵਾਬ ਦੇ ਗਿਆ।
ਓਏ ਰਿਸ਼ਤੇਦਾਰ ਵੀ ਕੰਜਰ ਦੇ ਕੋਕੇ ਲਾ ਗਏ ਹੈਂ।
ਓਕੇ ਲੱਗ ਤੇਰੇ ਨਾਲ ਤਾਂ ਹੀ ਬਣਨੀ ਚਾਹੀਦੀ ਆ।
ਓਏ ਹੁਣ ਕੈਲੇ ਦੇ ਕੰਜਰ ਦੇ ਨੇ ਕਿਸੇ ਦਾ ਤਰਸ ਖਾ ਜਾਂਦਾ ਕੈਲਾ, ਕੈਲਾ ਦਿਲ ਦਾ ਨਹੀਂ ਮਾੜਾ।
ਤੂੰ ਤਾਂ ਤਰਸ ਖਾ ਲੈਣਾ ਆਲਾ, ਤੇਰੇ ਤੇ ਨਹੀਂ ਨਾ ਖਾਂਦਾ।
ਉਹੀ ਤਾਂ ਗੱਲ ਐ। ਮੇਰੀ ਗੱਲ ਸੁਣ, ਆਪਾਂ ਘਰੇ ਬਾਗ ਚੱਲਦੇ ਆਂ ਗੰਢੇ ਲੈ ਕੇ, ਮੇਰਾ ਦੁਪਹਿਰਾ ਢਾਲ ਜੀ, ਨਾਲੇ ਕੈਲੇ ਦਾ ਕੰਮ ਬਣ ਜੂ।
ਹੂੰ। ਚੱਲ ਗੰਢੇ ਲੈ ਚੱਲ ਚੱਲੀ। ਆਹੋ ਚੱਲ। ਵੇ ਚੰਗਾ, ਤੂੰ ਗੰਢੇ ਲਿਆ ਤੂੰ ਵੱਟ ਕੇ, ਮੈਂ ਸਬਜ਼ੀ ਦੇਖ ਆ ਜਾ ਚੱਲੀਏ ਫਿਰ।
ਆਪਾਂ ਦੋਨੇ ਪੱਟ ਲਾਨੇ ਆ, ਆ ਜਾ ਚੱਲੀਏ। ਆਈਆ ਉਹਦੇ ਗੰਢੇ ਦੇ ਕਿੱਡੇ ਕਿੱਡੇ ਐ।
ਤੇ ਇਧਰੋਂ ਪੱਟੇਂਗੇ ਕਿ ਉਧਰੋਂ?
ਓਏ ਇੱਥੋਂ ਜੀ ਪੱਟ ਲੈ ਮੋਟਰ ਚੱਲ।
ਉਧਰ ਤਾਂ ਗਿੱਲਾ ਪਿਆ ਹੈਗਾ, ਪਾਣੀ ਆ।
ਐ ਆ ਜਾ ਫਿਰ ਐ। ਦੇਖ ਗੰਢਾ ਪੱਟ ਕੇ ਦੇਖ।
ਵੇ ਗੰਢੇ ਤਾਂ ਮਾੜੇ ਮਾੜੇ ਨੇ।
ਓਏ ਮਾੜੇ ਮਾੜੇ ਕੰਜਰ ਦੀ ਕਿੱਥੇ ਐ, ਦੇਖ ਕਿੱਡਾ ਗੰਢਾ ਐ।
ਚੱਲ ਹੋਰ ਪੱਟ ਲੈ ਫਿਰ।
ਹੋਰ
ਵੇ ਹੋਰ ਪੱਟ ਲਾ, ਦੋ ਗੰਢੇ ਨੇ ਨਾ ਕੀ ਬਣੂਗਾ?
ਓਏ ਗੰਢੇ ਦੇਖ ਕਿੱਡੇ ਕਿੱਡੇ ਐ।
ਨਿੱਕੇ ਨਿੱਕੇ ਦਾ ਗੰਢੇ ਏਡੇ ਏਡੇ ਕਿੱਡੇ ਕਾ।
ਓਏ ਤੈਨੂੰ ਭੁਲੇਖਾ ਕਿੱਡਾ ਦਾ ਗੰਢਾ ਐ।
ਤੇ ਤੂੰ ਹੋਰ ਪੱਟ ਲੈ ਦੋ।
ਓਏ ਦੋ ਪੱਟ ਲੈ।
ਐਂ ਕਿ ਤੈਨੂੰ ਘਾਟਾ ਪੈਂਦਾ ਕੰਪਨੀ ਚ?
ਓਏ ਮੈਨੂੰ ਕੀ ਘਾਟਾ ਪੈਣਾ ਜਦੋਂ ਤੂੰ ਮੇਰੇ ਮੇਰੇ ਓਏ ਟਮਾਟਰ ਲੱਗ ਰਹੇ ਦੇਖ, ਹਜੇ ਗੱਲ ਕਰਕੇ ਰੇ ਨੀ।
ਹਾਂ, ਊਂ ਤਾਂ ਕਹਿੰਦਾ ਸਾਰਾ ਕੁਛ ਤੇਰਾ, ਹੁਣ ਗੰਢੇ ਵਾਰੀ ਦੇਖ ਲੈ ਕਿਵੇਂ ਕਰਦਾ ਹੈਗਾ। ਉਹ ਤਾਂ ਕਿਹੜੇ ਟਮਾਟਰ ਨੇ?
ਆ ਖੜਾ ਐਡਾ ਕਾ ਛੋਟਾ ਹਜੇ।
ਨਿੱਕੇ ਨਿੱਕੇ ਤਾਂ ਹੈਗੇ ਨੇ। ਕੋਈ ਹੋਰ ਸਬਜ਼ੀ ਨਹੀਂ ਹੈਗੀ?
ਓਏ ਸਮਝੀ ਤਾਂ ਇਹੀ ਐ, ਇਹ ਵਧੂਗਾ, ਤਿਆਰ ਕਰਨਾ ਪਊਗਾ ਫੇਰ ਵਧੂਗਾ। ਮੇਰੀ ਗੱਲ ਸੁਣ, ਓਏ ਆਪਾਂ ਘਰੇ ਚੱਲਦੇ ਆਂ, ਗਰਮੀ ਆ ਗਈ, ਨਾਲੇ ਦਾ ਦੁਪਹਿਰਾ ਢਲ ਜੀ।
ਹੂੰ। ਚੱਲ ਆਇਆ, ਧੁੱਪ ਪੈ ਰਹੀ ਹੈ, ਮੈਂ ਤਾਂ ਆਪ ਘਰੇ ਜਾਣਾ। ਹੋਰ ਤੂੰ ਤਾਂ ਮੈਂ ਤਾਂ ਧੁੱਪੇ ਮੈਨੂੰ।
ਬਣੀ ਫਿਰਦੀ ਆ ਜਮਾਂ, ਪਤਾ ਨਹੀਂ ਕੀ ਖਾਣੀ ਆ।
ਤੇ ਮੈਂ ਕੀ ਖਾਣਾ, ਮੈਂ ਤਾਂ ਦੋ ਰੋਟੀਆਂ ਨੇ, ਉਹੀ ਦੋ ਰੋਟੀਆਂ ਖਾਣੀ ਖਾਣ ਨੂੰ ਇੱਥੇ ਤੂੰ ਮੈਨੂੰ ਘਿਓ ਲਿਆ ਕੇ ਦਿੰਨਾ ਗਾ।
ਓਏ ਮੈਂ ਤਾਂ ਕੰਜਰ ਦਿਆ ਸਾਰਾ ਦਿਨ ਵੇਟ ਕਰੀ ਗਿਆ, ਤੇਰੀ ਮੋਟਰ ਚਲਾਈ ਸੀ। ਆ ਵੇਖ ਗਵਾਂਢੀਆਂ ਦੇ ਪੈ ਗਿਆ ਪਾਣੀ, ਐ ਨੀ ਪਤਾ ਤੜਕੇ ਨੂੰ ਇਕੱਠ ਕਰ ਲੈ।
ਵੀ ਆਹ ਕੀ ਲੱਗ ਰਹੇ ਨੇ ਵੀ ਕਾਲੇ ਕਾਲੇ?
ਓਏ ਬੈਂਗਣ ਐ, ਲੈ ਕੇ ਜਾਣਾ।
ਤੋੜ ਲਾਂਗੇ, ਤੋੜ ਲਈ ਜਦ ਤੂੰ ਘਰੇ ਆਏਂਗਾ ਨਾ ਆਥਣੇ, ਉਧਰ ਜਾਂਦਾ ਹੋਇਆ ਫੜਾ ਦੀ ਘਰੇ, ਚੰਗਾ?
ਓਏ ਘਰੇ ਮੇਰੇ ਤੇ ਸ਼ੱਕ ਕਰਵਾ ਦੇਂਗੀ, ਕਦੇ ਮੈਨੂੰ ਮਰਵਾ ਦੇਂਗੀ।
ਵੇ ਤੇਰੇ ਤੋਂ ਕੋਈ ਨੀ ਸ਼ੱਕ ਕਰਦਾ, ਤੂੰ ਘਰੇ ਆ ਜੀ।
ਓਏ ਕੈਲੇ ਨੂੰ ਸ਼ਾਬਾਸ਼ ਦਵਾਏਂਗੀ।
ਨਹੀਂ, ਤੈਨੂੰ ਕੋਈ ਨੀ ਦਿੰਦਾ, ਮੈਂ ਤੈਨੂੰ ਗੱਲ ਦੱਸਦੀ ਆ।
ਓਏ ਬੈਂਗਣ ਵੀ ਦੋ ਤਰ੍ਹਾਂ ਦੇ ਲੱਗੇ।
ਮੇਰੀ ਗੱਲ ਸੁਣ।
ਹਾਂ ਓਏ ਛਾਵੇਂ ਤਾਂ ਹੋ ਜਾ।
ਇਹ ਕੋਈ ਸਾਹਮਣੇ ਨੂੰ ਵੇਖੇ ਤੇ ਕੋਈ ਹੈ ਤਾਂ ਨਹੀਂ। ਐਂ ਕਰੀ, ਮੇਰੀ ਗੱਲ ਸੁਣ, ਅੱਜ ਮੇਰੀ ਸੱਸ ਘਰੇ ਨਹੀਂ ਹੈਗੀ, ਨਾਲੇ ਮੇਰੇ ਘਰ ਵਾਲਾ ਨਹੀਂ ਹੈਗਾ, ਚੰਗਾ?
ਕੋਈ ਨੀ। ਹਾਂ। ਅੱਛਾ।
ਐਂ ਕਰੀ, ਆਥਣੀ ਆ ਜੀ 6 ਵਜੇ, ਚੰਗਾ?
ਅੱਛਾ, ਫਿਰ ਐਂ ਕਰੂੰ, ਮੈਂ ਬੈਂਗਣ ਲੈ ਕੇ ਆਉਂਗਾ ਨਾਲੇ ਤਾਂ।
ਆਹੋ। ਆਹੋ, ਨਾ ਤੂੰ ਬੈਂਗਣ ਲਈ, ਚੰਗਾ?
ਓਏ ਬੈਂਗਣ ਵੀ ਦੋ ਤਰ੍ਹਾਂ ਦੇ ਆ ਕਈਆਂ ਦੀ, ਇਹ ਗੋਲ ਬੈਂਗਣ ਆ, ਇੱਕ ਲੰਮੇ ਪਏ ਐ।
ਵੇ ਤੂੰ ਦੋ ਤਰ੍ਹਾਂ ਦੀ ਲੈ ਆਈ।
ਅੱਛਾ।
ਆਹੋ, ਸਬਜ਼ੀ ਵਧੀਆ ਬਣ ਜੂਗੀ।
ਚੱਲ ਕੰਜਰ ਦੇ ਦੁਪਹਿਰਾ ਢਾਲ ਤਾਂ ਇੱਥੇ।
ਚੱਲ ਚੰਗਾ, ਮੈਂ ਤਾਂ ਜਾ ਰਹੀ ਹਾਂ, ਆ ਜੀ ਚੰਗਾ।
ਓਏ ਜਾਨੀ ਐ?
ਆਹੋ।
ਚੱਲ ਚੱਲ ਮੈਂ ਆਉਣਾ, ਤੂੰ ਚੱਲ ਫਿਰ।
ਆਥਣੇ ਆ ਜੀ ਚੰਗਾ, ਸੁਨੇਹਾ।
ਓਏ ਆ ਜਾਊਂਗਾ।
ਫੋਨ ਮਾਰਦੀ ਮੈਨੂੰ ਆਉਣ ਤੋਂ ਪਹਿਲਾਂ, ਕਿਤੇ ਸਿੱਧੀ ਆ ਜੇ।
ਓਏ ਫੋਨ ਵੀ ਮਾਰ ਦੂੰ, ਵਗ ਜਾ। ਕਿਉਂ ਦਾੜੀ ਪਟਵਾਉਣੀ ਐ ਕੈਲੇ ਦੀ, ਉਬਲੀ ਫਿਰਦੀ ਐ ਕੈਲਿਆ।
ਆਹੋ, ਚੰਗਾ ਆ ਜੀ।
ਨਜ਼ਾਰੇ ਤਾਂ ਦੇ ਦੂੰ, ਐ ਕਰਾਂਗੇ, ਨਾਲੇ ਤਾਂ ਬੈਂਗਣੀ ਲੈ ਜਾਂਗੇ, ਨਾਲੇ ਗੋਲ ਲੈ ਜਾਂਗੇ, ਨਾਲੇ ਲੰਮਾ ਲੈ ਜਾਂਗੇ, ਬਣਾ ਲੂਗੀ, ਨਾਲੇ ਰਗੜ ਆਵਾਂਗੇ ਧਰ ਕੇ ਕੰਜਰੀ ਨੂੰ। ਹੁਣ ਤਾਂ ਬਾਹਲੀ ਕਹਿੰਦੀ ਆ ਜਾ ਆ ਜਾ ਮਿਲ ਲੈ। ਕੈਲੇ ਇਹਨੂੰ ਖੁਰਾਕ ਮਿਲੀ ਨੀ, ਹੁਣ ਕੈਲਾ ਕਰੂ ਲੋਟ। ਚੱਲ ਦੇਖਦੇ ਆਂ। ਚੱਲਿਆ ਚੱਲ, ਹੁਣ ਗੁਆਂਢੀਆਂ ਨੇ ਤਾਂ ਲਾਂਭਾ ਦੇਣੀ ਐ ਕੰਜਰ ਦੇ, ਕਿਸੇ ਦੇ ਪਾਣੀ ਪਾਤਾ ਇਹ ਸਵਾਦਾਂ ਦੇ ਪੱਟਿਆ ਪਿਆ ਕੈਲਿਆ ਤੂੰ ਵੀ। ਚੱਲ ਓਏ ਕੈਲਿਆ ਕੰਜਰ ਦੇ, ਅੱਜ ਉਹਦੇ ਕੋਲੇ ਜਾਣਾ ਹੈ। ਉਹਦੇ ਕਹਿੰਦੀ ਸੀ ਆਈ ਸੀ ਖੇਤ, ਗੰਢੇ ਤਾਂ ਕਹਿੰਦੀ ਛੋਟੇ ਵਾਲੇ ਐ। ਉਹ ਕੰਜਰ ਦੀ ਤਾਂ ਬੈਂਗਣੀ ਦੀ ਨਿਗਾਹ ਪੈ ਗਈ, ਹੁਣ ਬੈਂਗਣੀ ਤਾਂ ਉਹਨੂੰ ਖਵਾਉਣੀ ਪਊਗੀ। ਅੱਜ ਬਾਹਲੇ ਫੋਨ ਜੇ ਕਰੀ ਜਾਂਦੀ ਐ। ਚੱਲ ਲੈ ਜਾਣੇ ਆ, ਬੈਂਗਣੀ ਲੈ ਜਾਂਗੇ ਨਾਲੇ ਗੋਲ। ਅੱਜ ਉਹਨੂੰ ਨਜ਼ਾਰੇ ਦੇਵਾਂਗੇ ਸਮਾਰ ਕੇ। ਆ ਵੀ ਮੰਗਦੀ ਸੀ ਲੰਮਾ, ਕਹਿੰਦੀ ਬੈਂਗਣ ਚਾਹੀਦਾ ਹੈਂ। ਕੈਲਿਆ ਹੁਣ ਤਾਂ ਕਿਸੇ ਪਾਸੇ ਨਹੀਂ ਹਲਦੀ, ਹੱਥ ਧਰਤਾ ਕੈਲੇ ਨੇ। ਲੈ ਕੈਲਿਆ ਬਹੁਤ ਹੋ ਗਈ, ਮੈਂ ਤਾਂ ਕਹਿਣਾ ਓਏ ਬਹੁਤ ਐ। ਬਾਹਲੇ ਫੋਨ ਜੇ ਕਰੀ ਜਾਂਦੀ ਆ ਜਾ, ਕਹਿੰਦੀ ਕੋਈ ਨੀ ਘਰੇ। ਚੱਲ ਫਿਰ ਚੱਲਦੇ ਆ, ਚੱਲ ਕੈਲਿਆ।
ਬਾਹਲੀ ਕੁ ਵੇਲਾ ਹੋ ਗਿਆ, ਆਈ ਨਹੀਂ ਹੈਗਾ ਗੱਲ, ਕਿਤੇ ਦੀਂਦਾ ਵੀ ਨਹੀਂ ਹੈਗਾ। ਫੋਨ ਲਾਵਾਂ, ਫੋਨ ਹੀ ਨਹੀਂ ਚੱਕਦਾ, ਤਾਂ ਮਸਾਂ ਹੀ ਚੱਕੂਗਾ। ਹੈਲੋ, ਕਿੱਥੇ ਆ?
ਹੈਲੋ। ਓਏ ਕੰਜਰ ਦਿਆ, ਮੈਂ ਤਾਂ ਖੇਤ ਵਗ ਗਿਆ ਸੀ, ਨਾਲੇ ਕਹਿੰਦੀ ਬੈਂਗਣ ਲੈ ਕੇ ਆਈ।
ਵੇ ਆ ਜਾ ਵੇ, ਤੜਕੇ ਦੀ ਡਿੱਕੀ ਜਾਨੀ ਹੈਗੀ। ਟਾਈਮ ਦੇਖ ਲੈ ਕਿੰਨਾ ਹੋ ਗਿਆ ਨਾ, ਮੈਂ ਤੈਨੂੰ ਕਿਹਾ ਸੀ ਵੀ 6 ਵਜੇ ਨੂੰ ਆ ਜੀ।
ਓਏ ਆ ਗਿਆ ਮੈਂ ਤਾਂ।
ਚੱਲ ਆ ਜਾ ਛੇਤੀ, ਚੰਗਾ।
ਓਏ ਆਉਣਾ ਆਉਣਾ।
ਚੱਲ ਠੀਕ ਆ, ਆ ਜਾ ਛੇਤੀ।
ਓਏ ਆ ਗਿਆ 5 ਮਿੰਟਾਂ ਚ।
ਬੜਾ ਕਵੇਲਾ ਕਰਤਾ ਮੈਂ।
ਉਹੀ ਨਾ 7 ਵਜੇ ਤੇ।
ਉਹ ਕੰਜਰ ਦੇ ਪੱਖੇ ਪੁੱਖੇ ਲਾ ਰੱਖੇ ਐ, ਇਹਦਾ ਮੌਜਾਂ ਨਾ ਪਈ ਹੈਗੀ ਲੰਮ ਤੜੰਗੀ, ਨਾਲੇ ਫੋਨ ਕਰਤਾ ਨਾਲੇ ਸੁੱਤੀ ਪਈ ਐ। ਕੰਜਰ ਦੇ ਜਮਾ ਮੂੰਹ ਪਈ ਐ, ਗਾਈ ਗੁਈ ਨਾ ਹੋਵੇ ਰਾਤ ਦੀ। ਤੂੰ ਤਾਂ ਇੱਕ ਮਿੰਟ ਨਹੀਂ ਸਾਰਦੀ ਕੈਲੇ ਬਿਨਾਂ। ਸੁੱਤੀ ਪਈ ਐ ਘੂਕ ਕੰਜਰ ਦੇ, ਕੁਛ ਮਰਜ਼ੀ ਲੈ ਜੇ ਚੱਕ ਕੇ, ਇਹਨੂੰ ਕੀ ਪਤਾ ਲੱਗਦਾ ਹੈ? ਓਏ ਮੈਂ ਇਹਦੇ ਕੋਲ ਹੀ ਬਹਿ ਜਾਣਾ। ਓਏ ਕਿਵੇਂ ਆ? ਓ
ਵੇ ਤੂੰ
ਓਏ ਕੈਲੇ ਨੂੰ ਨੇ ਤਾਂ ਫੋਨ ਕਰਤਾ, ਨਾਲੇ ਗੂੜੀ ਨੀਂਦ ਚ ਸੁੱਤੀ ਪਈ ਐ।
ਵੇ ਬਹਿ ਜਾ ਵੇ।
ਓਏ ਬੈਠਾ।
ਤੂੰ ਤਾਂ ਉਹੀ ਆਥਣ ਕਰਤਾ, ਮੈਂ ਤੈਨੂੰ ਕਿਹਾ ਤੀ ਵੀ ਸੁਨੇਹਾ ਆ ਜੀ।
ਓਏ ਆਥਣ ਕੀ ਕਰਤਾ, ਉਹਦੇ ਜਿੱਦੇ ਗੰਢੇ ਲੈਣ ਗਈ ਐ, ਇਹ ਤਾਂ ਕਹਿੰਦੀ ਸਬਜ਼ੀ ਲੈ ਕੇ ਆਈ।
ਵੇ ਤੜਕੇ ਦੀ ਤੇਰੀ ਸਬਜ਼ੀ ਨਹੀਂ ਜਾਤੀ?
ਓਏ ਸਬਜ਼ੀ ਤੇਰੇ ਫੋਨ ਤੋਂ ਯਾਦ ਆ ਗਈ, ਯਾਦਾਸ਼ਤ ਕਮਜ਼ੋਰ ਹੋ ਰਹੀ ਐ।
ਆਹੋ।
ਹਾਂ ਦੇਖ ਲੈ ਕੇ ਆਇਆ।
ਜਦੋਂ ਹੋਰਾਂ ਨੂੰ ਦਿਨਾ ਸਬਜ਼ੀ ਤੋੜ ਕੇ ਉਦੋਂ ਤੇਰੇ ਕੋਈ ਆਵਾ ਨਹੀਂ।
ਓਏ ਹੋਰਾਂ ਤੋਂ ਮੈਂ ਟਿੰਡੀਆਂ ਲੈਣੀਆਂ ਐ।
ਵੇ ਮੈਨੂੰ ਪਤੀ ਆ ਵੇ।
ਓਏ ਨਹੀਂ, ਤੈਨੂੰ ਸ਼ੱਕ ਪੈਂਦਾ ਮੇਰੇ ਤੇ, ਕੈਲਾ ਇਹੋ ਜਿਹਾ ਬੰਦਾ ਨਹੀਂ, ਇੱਥੇ ਖੜਾ ਤਾਂ ਖੜਾ ਹੈ।
ਵੇ ਮੈਨੂੰ ਪਤਾ ਵੇ ਉਹ ਤੇਰੇ ਲਈ ਚਰਨੋਂ ਗਈ ਸੀਗੀ ਕੱਲ ਖੇਤ।
ਓਏ ਨਹੀਂ, ਕਿਉਂ ਮੇਰੇ ਤੇ ਦੂਸ਼ਣ ਲਾਉਣੀ ਐ?
ਐਨੀ ਤਾਂ ਸਬਜ਼ੀ ਲਈ ਇਹਨੇ, ਕੱਖ ਲਈ ਇਹਨੇ, ਸਬਜ਼ੀ ਲਈ ਇਹਨੇ, ਗੰਢੇ ਲਈ ਆ।
ਓਏ ਚੋਰੀਆਂ ਤੋੜਦੀ ਹੂੰ ਚੋਰੀਆਂ।
ਚੋਰੀਆਂ ਕਿਉਂ ਘਰੇ ਉੱਥੇ ਸੀਗਾ ਤੂੰ ਵੀ।
ਓਏ ਮੇਰੀ ਦੇ ਗੱਲ ਸੁਣ, ਆਹ ਦੇਖ ਪੱਤੇ ਟੁੱਟ ਗਏ ਕਾਹਲੀ ਚ, ਹਟੀ ਨਹੀਂ ਫੋਨ ਕਰਨੋਂ। ਹੈਂ ਫਿਰ ਹੋਰ?
ਨਾਲ ਹੀ ਪੱਤੇ ਤੋੜ ਲਿਆ, ਸਬਜ਼ੀ ਤੋੜਨ ਦਾ ਵੀ ਨੀ ਚੱਜ ਹੈਗਾ।
ਓਏ ਹੋਰ ਕੀ ਕਰਾਂ, ਫੋਨ ਹੀ ਬਾਹਲੇ ਕਰੀ ਗਏ, ਕਹੀ ਗਈ ਆ ਜਾ ਆ ਜਾ ਆ ਜਾ।
ਹੁਣ ਤਾਂ ਕਰਨੇ ਤੇ ਮੈਂ ਤੈਨੂੰ 6 ਵਜੇ ਦਾ ਟਾਈਮ ਦਿੱਤਾ ਸੀਗਾ।
ਓਏ 6 ਵਜੇ ਦਾ ਤਾਂ ਦਿੱਤਾ ਸੀ, ਤੇਰੀ ਸਬਜ਼ੀ ਨੇ ਸਾਲਾ ਸਿਆਪਾ ਪਾਤਾ, ਮਹਾ ਨਾ ਲੈ ਕੇ ਗਿਆ, ਫੇਰ ਆਖੂਗੀ ਜਾਣ ਕੇ ਬਹਾਨਾ ਲਾ ਕੇ ਛੱਡਿਆ ਆ।
ਤੇ ਤੂੰ ਹੁਣ ਮੈਨੂੰ ਐਂ ਦੱਸ, ਰੋਟੀ ਖਾਣੀ ਹੈ ਕਿ ਚਾਹ ਪੀਣੀ ਹੈ?
ਓਏ ਰੋਟੀ ਵੀ ਖਾਵਾਂਗੇ, ਸਾਰਾ ਕੁਛ ਕਰਾਂਗੇ। ਆਹ ਦੇਖ ਸਬਜ਼ੀ ਤਾਜ਼ੀ ਤਾਜ਼ੀ ਤੋੜ ਕੇ ਲਿਆਇਆ।
ਸਬਜ਼ੀ ਤਾਂ ਤਾਜ਼ੀ ਆ।
ਗੋਲ ਮੰਗਦੀ ਸੀ ਨਾਲੇ ਲੰਮਾ ਬੈਂਗਣ ਦੇਖ ਲੱਗਦੇ, ਕੈਲਾ ਬਹੁਤ ਰੇਹ ਰੂ ਪਾਉਂਦਾ ਹੈ। ਪਾਣੀ ਪੂਣੀ ਪਿਆਉਂਦੇ ਆ, ਨਾਲੇ ਅੰਦਰ ਲੈ ਜਾ ਚੱਕ ਕੇ।
ਚੱਲ ਮੈਂ ਪਾਣੀ ਲਿਆਉਣੀ ਆ। ਲੈ ਵੀ ਲੈ ਕੇ ਜਾਨੀ ਆ। ਇੱਥੇ ਆਥਣ ਅੱਧੀ ਰਾਤ ਆ ਕੇ ਖੜ ਗਿਆ ਹੁਣ।
ਜਿਵੇਂ ਜਮਾਂ ਊਈਂ ਬਣੀ ਪਈ ਐ। ਸਰੀਰ ਤਾਂ ਕਹਿ ਲਿਆ ਨਜ਼ਾਰੇ ਦੇ ਦੂਗੀ। ਅੱਜ ਕੋਈ ਨਹੀਂ ਹੈਗਾ, ਕੰਮ ਬਣਿਆ ਪਿਆ ਕਹਿ ਲਿਆ ਹੈਂ। ਉਹ ਤਾਂ ਲਾਰੇ ਜੇ ਲਾ ਜਾਂਦੀ ਐ, ਕਦੇ ਭੈਣ ਕੋਲੇ ਕਦੇ ਕਿੱਧਰ ਕਹਿ ਜਾਂਦੀ ਐ। ਉਦੋਂ ਖੇਤੋਂ ਕਹਿੰਦੀ ਚੱਲ ਘਰੇ ਚੱਲਦੇ ਆਂ, ਚੱਲ।
ਵੇ ਲੈ ਪਾਣੀ।
ਓਏ ਲਿਆ ਪਿਆ ਦੇ ਪਾਣੀ।
ਪਾਣੀ ਪਿਆ ਦੇ। ਅੱਧੀ ਰਾਤ ਆ ਕੇ ਖੜ ਗਿਆ ਉਰੇ ਨੂੰ, ਇੱਥੇ ਮੈਨੂੰ ਮਰਵਾਉਣ ਨੂੰ।
ਆ ਫੜ।
ਆ ਦੇ ਥੱਲੇ। ਹੁਣ ਸੁਣਾ।
ਵਧੀਆ।
ਐ ਗੁੱਸੇ ਜੇ ਕਾਹਤੋਂ ਬੈਠੀ ਐ?
ਮੈਂ ਤੈਨੂੰ ਤੜਕੇ ਦੀ ਫੋਨ ਲਾਈ ਨੇ, ਟਾਈਮ ਦੇਖ ਲੈ ਕਿਹੜਾ ਹੋ ਗਿਆ।
ਓਏ ਫੀਲਿੰਗ ਵੀ ਸਮਝਿਆ ਕਰ, ਕੋਈ ਕੰਮ ਚ ਹੁੰਦਾ ਹੈ ਬੰਦਾ।
ਮੈਂ ਤੈਨੂੰ ਕੀ ਕੰਮ ਨੇ, ਸਾਰਾ ਦਿਨ ਤੱਕ ਉੱਧਰ ਬਹਿ ਗਿਆ, ਉੱਥੇ ਬਹਿ ਗਿਆ, ਤਾਂ ਕੁੱਟੀ ਜਾਂਦਾ।
ਓਏ ਤਾਸ ਕਿੱਥੋਂ ਕੁੱਟਦਾ?
ਕਦੇ ਖੇਤ ਵਗ ਗਿਆ, ਕਦੇ ਉੱਧਰ ਵਗ ਗਿਆ।
ਸੁਰਤੀ ਤਾਂ ਤੇਰੇ ਚ ਹੁੰਦੀ ਐ 24 ਘੰਟੇ।
ਤੇ ਮੇਰੇ ਤੇ ਸੁਰਤੀ ਕਿੱਥੇ ਹੁੰਦਾ, ਤੈਨੂੰ ਚਰਨੋਂ ਮਿਲ ਗਈ।
ਓਏ ਮੈਨੂੰ ਚਰਨੋਂ ਤੋਂ ਮੈਂ ਖੱਖੜੀਆਂ ਲੈਣੀਆਂ, ਜਦੋਂ ਇੰਨੀ ਸੋਹਣੀ ਮੈਨੂੰ ਰੰਨ ਮਿਲੀ ਐ, ਮੈਂ ਚਰਨੋਂ ਤੋਂ ਕੀ ਲੈਣਾ ਹੈ? ਮੇਰੀ ਗੱਲ ਸੁਣ।
ਚੱਲ ਮੇਰੀ ਗੱਲ ਸੁਣਾ।
ਓ, ਮੇਰੀ ਗੱਲ ਤਾਂ ਸੁਣ ਲੈ।
ਚੱਲ ਤੂੰ ਅੰਦਰ ਜਾ, ਮੈਂ ਆ ਰਹੀ ਹਾਂ।
ਓਏ ਆ ਜਾ ਫਿਰ।
ਇਹਨੇ ਫਿਰ ਬੁੜੀ ਆ ਗਈ। ਛੇਤੀ ਜਾ।
ਓਏ ਆ ਜਾ, ਇੱਧਰ ਹੀ ਆ ਜਾ। ਕੰਮ ਤਾਂ ਬਣੂ ਗੈਲਿਆ।
ਹੁਣ ਇਹ ਆ ਕੇ ਖੜ ਗਿਆ, ਉਧਰੋਂ ਉਹ ਆਉਣਾ ਵਾਲਾ।
ਐ ਕਿਤੇ ਕੋਈ ਆ ਵੀ ਨਾ ਜਾਵੇ, ਕੰਜਰ ਦੇ ਮਰਵਾ ਦੇਵੇ।
ਹੁਣ ਵੀ ਛੇਤੀ ਦਿਨ ਕੱਢਾਂ।
ਓਏ ਆ ਜਾ ਹੁਣ।
ਬੜੇ ਵੇਲੇ ਆ ਕੇ ਖੜ।